ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਜੋ ਬੋਲੇ ਸੋ ਨਿਰਭੈ। ਭੀਮ! ਜੈ ਗੁਰਦੇਵ! ਜੈ ਗੁਰਦੇਵ! ਬਾਬਾ ਸਾਹਿਬ ਤੁਹਾਡੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹਨਾਂ ਸਰਕਾਰਾਂ ਦੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਇਹਨਾਂ ਸਰਕਾਰਾਂ ਦੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਇਹਨਾਂ ਸਰਕਾਰਾਂ ਦੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਕੁੱਤਾ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਕੁੱਤਾ ਹਾਏ ਹਾਏ! ਮੋਦੀ ਕੁੱਤਾ ਮਰ ਗਿਆ! ਮਰ ਗਿਆ, ਮਰ ਗਿਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਵਿਰੋਧੀ ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! ਕਿਸਾਨ ਵਿਰੋਧੀ ਬਿੱਲ ਵਾਪਸ ਲਓ!
ਪਿੱਛੇ ਮੁੰਡੇ ਖੜੇ ਆ।
ਭਾਈ, ਖੜੇ ਹੋ ਯਾਰ, ਨਾਲ ਖੜੇ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਅੱਜ ਆਦਮਪੁਰ ਵਿਖੇ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜਲੰਧਰ ਯੂਨਿਟ ਦੇ ਪ੍ਰਧਾਨ ਪਰਮਜੀਤ ਮੱਲ ਜੀ ਵੱਲੋਂ ਇਹ ਜਿਹੜਾ ਇਕੱਠ ਕੀਤਾ ਗਿਆ ਔਰ ਕਿਸਾਨ ਵਿਰੋਧੀ ਬਿੱਲ, ਪੋਸਟ ਮੈਟ੍ਰਿਕੂਲੇਸ਼ਨ ਸਕੀਮ ਦੇ ਘਪਲੇ, ਉਹਦੇ ਸੰਬੰਧ ਵਿੱਚ ਇਹ ਜਿਹੜਾ ਹੈਗਾ ਅੱਜ ਪ੍ਰੋਟੈਸਟ ਕੀਤਾ ਗਿਆ ਔਰ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ।
ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ ਆ। ਜੋ ਕਿਸਾਨ ਵਿਰੋਧੀ ਬਿੱਲ ਜਿਹੜੇ ਆ ਇਹਨੇ ਪਾਸ ਕੀਤੇ ਆ, ਇਹ ਕਾਲਾ ਕਾਨੂੰਨ ਜਿਹੜਾ ਇਹਨੇ ਪਾਸ ਕੀਤਾ, ਤਿੰਨ ਕਾਨੂੰਨ ਇਹ ਆ ਰੱਦ ਕੀਤੇ ਜਾਣ ਇਹ। ਤੇ ਜੋ ਗਰੀਬ ਦਲਿਤਾਂ ਤੇ ਅਤਿਆਚਾਰ ਹੋ ਰਹੇ ਆ, ਉਹਦੇ ਤੇ ਕੋਈ ਕਾਨੂੰਨ ਪਾਸ ਨਹੀਂ ਹੋ ਰਿਹਾ। ਜਿਹੜੇ ਗਰੀਬ ਮਜ਼ਦੂਰ ਕਿਸਾਨ ਆ, ਉਹਨਾਂ ਦੇ ਮਗਰ ਹੱਥ ਧੋ ਕੇ ਇਹ ਸਰਕਾਰ ਪਈ ਆ। ਸਾਡੀ ਇਹ ਤਿੱਖੀ ਚੇਤਾਵਨੀ ਆ, ਜੇ ਜਿਹੜੇ ਕਿਸਾਨ ਵਿਰੋਧੀ ਬਿੱਲ ਆ ਜੇ ਰੱਦ ਨਾ ਕੀਤੇ ਗਏ, ਇਹਦਾ ਖਮਿਆਨਾ ਜਿਹੜਾ ਆ ਬਹੁਤ ਤਕੜਾ ਭੁਗਤਣਾ ਪਊਗਾ। ਤੇ ਬੇਗਮਪੁਰਾ ਟਾਈਗਰ ਫੋਰਸ ਜਿੰਨੇ ਵੀ ਇਹਨਾਂ ਦੇ ਬੀਜੇਪੀ ਦੇ ਲੀਡਰ ਆ ਪੰਜਾਬ ਵਿੱਚ, ਜਥੇਬੰਦੀਆਂ ਇਹਨਾਂ ਦੀ ਹੈਗੀਆਂ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ। ਧੰਨਵਾਦ, ਜੈ ਗੁਰਦੇਵ।
ਪਰਮਜੀਤ ਮਾਨ ਜੀ, ਇਹ ਸਭ ਜੋ ਪ੍ਰੋਗਰਾਮ ਲਿਖਿਆ ਉਹਨਾਂ ਦੀ ਦੇਖ ਰੇਖ ਹੇਠ ਇਹ ਉਲੀਕਿਆ ਗਿਆ। ਸੋ ਬਹੁਤ ਵਧੀਆ ਲੱਗਾ ਜਿਹੜਾ ਇੱਕ ਆਮ ਜਨਤਾ ਨੇ ਇੱਥੇ ਇਕੱਠ ਕੀਤਾ, ਕਿਸਾਨਾਂ ਦਾ ਦੁੱਖ ਸਮਝਿਆ, ਦਲਿਤਾਂ ਦਾ ਦੁੱਖ ਸਮਝਿਆ, ਜਿਹੜਾ ਧੀਆਂ ਤੇ ਅਤਿਆਚਾਰ ਹੋ ਰਹੇ, ਦਲਿਤ ਧੀਆਂ ਤੇ ਅਤਿਆਚਾਰ ਹੋ ਰਹੇ ਆ, ਉਹਦੇ ਖਿਲਾਫ ਆਵਾਜ਼ ਚੁੱਕਣ ਦਾ ਜਿਹੜਾ ਬੀੜਾ ਉਠਾਇਆ ਹੈ ਮੱਲ ਸਾਹਿਬ ਨੇ, ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਉਹਨਾਂ ਦੀ ਟੀਮ, ਪੂਰੀ ਜਲੰਧਰ ਯੂਨਿਟ ਜੋ ਇੱਥੇ ਇਕੱਠੀ ਹੋਈ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ। ਸੋ ਅਸੀਂ ਚੇਤਾਵਨੀ ਦਿੰਦੇ ਹਾਂ ਕੇਂਦਰ ਸਰਕਾਰ ਨੂੰ ਕਿ ਜੇਕਰ ਜਿਹੜੇ ਤੁਸੀਂ ਕਰੋਨਾ ਦੀ ਆੜ ਦੇ ਵਿੱਚ ਕਿਸਾਨ ਮਾਰੂ ਬਿੱਲ ਪਾਸ ਕੀਤੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਵਾਪਸ ਲਓ, ਨਹੀਂ ਤਾਂ ਪੰਜਾਬ ਦੇ ਨਾਲ ਨਾਲ ਪੂਰੇ ਭਾਰਤ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਤਾਂ ਸੰਘਰਸ਼ ਛੇੜਿਆ ਹੀ ਹੋਇਆ ਹੈ। ਦਲਿਤ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜਿਹੜੀਆਂ ਮੁਸਲਿਮ ਜਥੇਬੰਦੀਆਂ ਆ, ਇਹ ਸਾਰੀਆਂ ਇਹਨਾਂ ਦੇ ਨਾਲ ਰਲ ਕੇ ਤੁਹਾਡਾ ਜੀਣਾ ਹਰਾਮ ਕਰ ਦੇਗੀ। ਤੇ ਮੈਂ ਉਹਨਾਂ ਦਲਿਤ ਲੀਡਰਾਂ ਨੂੰ ਵੀ ਇਹ ਚੇਤਾਵਨੀ ਦਿੰਦਾ ਹਾਂ ਜਿਹੜੇ ਸਾਡੀਆਂ ਵੋਟਾਂ ਲੈ ਕੇ ਅੱਜ ਸੰਸਦ ਦੇ ਵਿੱਚ ਬੈਠੇ ਆ ਤੇ ਪਰ ਆਪਣੀਆਂ ਆਪਣੀਆਂ ਪਾਰਟੀਆਂ ਦੇ ਵਿੱਚ ਜਾ ਕੇ ਗੁਲਾਮੀ ਕਰਦੇ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀਗਾ ਕਿ ਤੁਹਾਨੂੰ ਵੋਟ ਦਾ ਅਧਿਕਾਰ ਦੇ ਦਿੱਤਾ ਆ, ਜਾ ਕੇ ਸੰਸਦ ਦੇ ਵਿੱਚ ਆਪਣੀਆਂ ਤੁਸੀਂ ਜਿਹੜੀਆਂ ਪਾਵਰਾਂ ਆ ਉਹਦਾ ਇਸਤੇਮਾਲ ਕਰੋ ਤੇ ਜਿਹੜੇ ਦਲਿਤ ਲੋਕ ਆ ਇਹਨਾਂ ਦੇ ਜਿਹੜੇ ਹੱਕ ਆ ਉਹ ਲੈ ਕੇ ਦਿਓ। ਪਰ ਅੱਜ ਜਿਹੜੇ ਸਾਡੇ ਦੁਆਰਾ ਚੁਣੇ ਗਏ ਕਿਸੇ ਵੀ ਪਾਰਟੀ ਦੇ ਦਲਿਤ ਲੀਡਰ ਹੋਣ, ਆਪਣੀਆਂ ਆਪਣੀਆਂ ਪਾਰਟੀਆਂ ਵਿੱਚ ਜਾ ਕੇ ਆਪਣੀਆਂ ਪਾਰਟੀਆਂ ਦੇ ਨੇਤਾਵਾਂ ਦੀਆਂ, ਲੀਡਰਾਂ ਦੀਆਂ ਗੁਲਾਮੀ ਕਰਦੇ ਆ। ਉਦਾਹਰਨ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਬੀਜੇਪੀ ਦੇ ਵਿੱਚ ਜਿਹੜਾ ਸੋਮ ਪ੍ਰਕਾਸ਼ ਔਰ ਉਸ ਤੋਂ ਬਾਅਦ ਵਿਜੇ ਸਾਂਪਲਾ ਲੈ ਲਓ, 5 ਸਾਲ ਇਸ ਬੰਦੇ ਨੇ ਜਿੱਥੋਂ ਜਿੱਤ ਕੇ ਗਿਆ ਸੀ ਉੱਥੇ ਦੇ ਦਲਿਤ ਲੋਕਾਂ ਦੀ ਇਹਨੇ ਸਾਰ ਨਹੀਂ ਲਈ ਤੇ ਅੱਜ ਇਹ ਬੀਜੇਪੀ ਦੇ ਜਿਹੜੇ ਦਲਿਤ ਲੀਡਰ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਤੇ ਜਾ ਕੇ ਹਾਰ ਪਾਉਂਦੇ ਆ। ਕੋਈ ਰਾਈਟ ਨਹੀਂ ਇਹਨਾਂ ਨੂੰ ਕਿ ਇਹ ਅੱਜ ਦਿਖਾਵਾ ਕਰਨ। ਜਦੋਂ ਇਹ ਸੱਤਾ ਦੇ ਵਿੱਚ ਹੁੰਦੇ ਆ ਉਸ ਵੇਲੇ ਤਾਂ ਇਹ ਆਪਣੇ ਲੋਕਾਂ ਨੂੰ ਪੁੱਛਦੇ ਨਹੀਂ। ਸੋ ਇਹਨਾਂ ਜੋ ਮੁੱਖ ਜਿਹੜੇ ਸਾਡੇ ਟੀਚੇ ਆ, ਇਹਨਾਂ ਨੂੰ ਆਪਾਂ ਉਠਾਵਾਂਗੇ ਤੇ ਕਿਸਾਨਾਂ ਦੇ ਹੱਕਾਂ ਦੀ ਗੱਲ ਕਰਾਂਗੇ। ਇੰਨੀ ਹੀ ਗੱਲ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਡੇ ਜਲੰਧਰ ਯੂਨਿਟ ਤੋਂ ਪਰਮਜੀਤ ਮੱਲ ਜੀ, ਜਿਹੜੇ ਕਿ ਕਿਸਾਨਾਂ ਦੇ ਹੱਕ ਵਿੱਚ ਪੋਸਟ ਮੈਟ੍ਰਿਕੂਲੇਸ਼ਨ ਸਕੀਮ ਆ ਜਿਹੜੀ, ਉਹਨੂੰ ਲਾਗੂ ਕਰਵਾਉਣ ਦੇ ਵਿੱਚ ਇਹ ਜਿਹੜੇ ਜਲੰਧਰ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ ਆਪਣੀ ਟੀਮ ਦੇ ਨਾਲ। ਉਹਨਾਂ ਦੇ ਨਾਲ ਅਸੀਂ ਰਲ ਕੇ ਕੇਂਦਰ ਸਰਕਾਰ ਦਾ ਇਦਾਂ ਦਾ ਜਲੂਸ ਕੱਢਾਂਗੇ ਕਿ ਆਉਣ ਵਾਲੇ ਜਿਹੜਾ ਸਮਾਂ ਆ, ਉਹਦੇ ਵਿੱਚ ਇਹ ਯਾਦ ਰੱਖੂਗੀਆਂ ਕਿ ਜਿਹੜੇ ਅਸੀਂ ਲੋਕਤਾਂਤਰਿਕ ਢਾਂਚੇ ਨੂੰ ਖਰਾਬ ਕਰਕੇ ਤਾਨਾਸ਼ਾਹੀ ਵਾਲੇ ਜਿਹੜੇ ਬਿੱਲ ਪਾਸ ਕੀਤੇ ਆ, ਉਹਨਾਂ ਖਿਲਾਫ ਜੋ ਪੰਜਾਬ ਦਾ ਜਿਹੜਾ ਕਿਸਾਨ ਔਰ ਆਮ ਜਨਤਾ ਜਿਹੜੀ ਸੜਕਾਂ ਤੇ ਆਈ ਆ, ਇਹਨਾਂ ਨੂੰ ਜਿਹੜਾ ਇਹਦਾ ਨੁਕਸਾਨ ਆ ਉਹ ਭੁਗਤਣਾ ਪਵੇਗਾ। ਆਉਣ ਵਾਲੇ ਜਿਹੜੇ ਇਲੈਕਸ਼ਨ ਹੋਣਗੇ, ਚਾਹੇ ਉਹ ਪੰਜਾਬ ਦੇ ਵਿੱਚ ਹੋਵੇ, ਚਾਹੇ ਕਿਤੇ ਵੀ ਹੋਵੇ, ਬੀਜੇਪੀ ਨੂੰ ਜਿਹੜੀ ਇਹ ਕਿਸਾਨ ਵਿਰੋਧੀ ਜਿਹੜੇ ਬਿੱਲ ਪਾਸ ਕੀਤੇ ਆ, ਇਹਦਾ ਖਾਮਿਆਜ਼ਾ ਭੁਗਤਣਾ ਪਵੇਗਾ। ਤੇ ਦਲਿਤਾਂ ਤੇ ਜਿਹੜੇ ਅਤਿਆਚਾਰ ਹੋ ਰਹੇ, ਸਾਡੀਆਂ ਧੀਆਂ ਭੈਣਾਂ ਤੇ ਅਤਿਆਚਾਰ ਹੋ ਰਹੇ ਆ, ਇਹਨਾਂ ਦਾ ਖਾਮਿਆਜ਼ਾ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਜਿਹੜੇ ਵੋਟਾਂ ਪਾ ਰਹੇ ਆ, ਇਹਨਾਂ ਦੀਆਂ ਵੋਟਾਂ ਬੰਦ ਕਰਕੇ ਤੁਸੀਂ ਆਪਣੀ ਵੋਟ ਦਾ ਜਿਹੜਾ ਅਧਿਕਾਰ ਆ, ਤੁਹਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ, ਸਹੀ ਨੇਤਾ ਚੁਣੋ ਜੋ ਕਿ ਪਾਰਟੀਆਂ ਦੀ ਗੁਲਾਮੀ ਨਾ ਕਰਨ ਤੇ ਤੁਹਾਡੀ ਆਵਾਜ਼ ਸੰਸਦ ਦੇ ਵਿੱਚ ਬਿਠਾ ਜਿਹੜੀ ਆ ਉਹ ਉਠਾਉਣ। ਸੋ ਮੈਂ ਇਹੀ ਸੰਦੇਸ਼ ਦਿੰਦਾ ਆਪਣੀ ਆਮ ਜਨਤਾ ਨੂੰ ਕਿ ਆਪਣੇ ਨੇਤਾ ਇਮਾਨਦਾਰ ਚੁਣੋ ਜਿਹੜੇ ਤੁਹਾਡੀ ਆਵਾਜ਼ ਸੰਸਦ ਦੇ ਵਿੱਚ ਚੱਕ ਸਕਣ ਤੇ ਜਿਹੜੇ ਦਲਿਤਾਂ ਤੇ ਅਤਿਆਚਾਰ ਹੋ ਰਹੇ ਆ, ਉਹਨਾਂ ਦੇ ਖਿਲਾਫ ਆਵਾਜ਼ ਉਠਾ ਸਕਣ। ਆਪਣੀ ਪਾਰਟੀ ਦੀ ਜੁੱਤੀ ਨਾ ਬਣ ਕੇ ਰਹੋ। ਜੇਕਰ ਕਿਸੇ ਨਾਲ ਧੱਕਾ ਹੁੰਦਾ ਆ ਤੇ ਉਹਦੇ ਖਿਲਾਫ ਆਪਣੀ ਪਾਰਟੀ ਦੇ ਖਿਲਾਫ ਵੀ ਬੋਲਣਾ ਸਿੱਖੋ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਜਿਹੜਾ ਹੈ, ਪੂਰਾ ਭਾਰਤ ਜਿਹੜਾ ਹੈ ਇਹ ਜ਼ਾਲਮ ਸਰਕਾਰ ਤੋਂ ਦੁਖੀ ਹੈ, ਕਿਉਂਕਿ ਕੋਈ ਵੀ ਜਨਤਾ ਜਿਹੜੀ ਹੈ ਬੜੀ ਦੁਖੀ ਹੈ ਕਿ ਇਹਨਾਂ ਨੇ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਾਚੀਨ ਮੰਦਿਰ ਢਾਇਆ, ਉਹਦੀ ਬੇਅਦਬੀ ਕੀਤੀ। ਉਸ ਤੋਂ ਬਾਅਦ ਜਿਹੜਾ ਹੈ ਬੱਚਿਆਂ ਦੇ ਨਾਲ ਜਿਹੜੇ ਰੇਪ ਹੁੰਦੇ ਆ, ਉਹਦੇ ਵਿੱਚ ਵੀ ਜਿਹੜੀ ਹੈ ਕਿਸੇ ਤੇ ਕੋਈ ਜਿਹੜਾ ਹੈ ਪਰਚਾ ਦਰਜ ਨਹੀਂ ਹੁੰਦਾ ਔਰ ਉਹਨਾਂ ਦੀ ਜਿਹੜੀ ਹੈ ਇੱਜ਼ਤ ਦੇ ਨਾਲ ਖਿਲਵਾੜ ਕੀਤੇ ਜਾਂਦੇ। ਸਾਡੇ ਦੇਸ਼ ਦੇ ਵਿੱਚ ਸਾਡੀਆਂ ਧੀਆਂ ਵੀ ਸੁਰੱਖਿਅਤ ਨਹੀਂ ਹੈਗੀਆਂ। ਔਰ ਉਸ ਤੋਂ ਬਾਅਦ ਜਿਹੜਾ ਹੈ ਕਿਸਾਨ ਵਿਰੋਧੀ ਜਿਹੜੇ ਬਿੱਲ ਆ ਉਹ ਪਾਸ ਕੀਤੇ ਗਏ ਆ, ਉਹ ਵੀ ਜਿਹੜੇ ਆ ਕਿਸਾਨ ਮਜ਼ਦੂਰ ਜਿਹੜੇ ਆ ਉਹ ਵੀ ਸਾਰੇ ਜਿਹੜੇ ਦੁਖੀ ਹੈਗੇ ਆ, ਸਾਰੇ ਜਿਹੜੇ ਦੁਖੀ ਹੋ ਕੇ ਅੱਜ ਜਿਹੜਾ ਹੈ ਮੋਦੀ ਸਰਕਾਰ ਦਾ ਰਲ ਕੇ ਜਿਹੜਾ ਹੈ ਅਸੀਂ ਬੇਗਮਪੁਰਾ ਟਾਈਗਰ ਫੋਰਸ ਜਿਹੜਾ ਹੈ ਉਹਦੇ ਵੱਲੋਂ ਪੁਤਲਾ ਫੂਕਿਆ ਗਿਆ, ਤਾਂ ਜੋ ਜਿਹੜੀ ਮੋਦੀ ਸਰਕਾਰ ਆ ਉਹਨੂੰ ਵਾਰ-ਵਾਰ ਚੇਤਾਵਨੀ ਦਿੱਤੀ ਜਾਂਦੀ ਹੈ ਤੇ ਜਲਦੀ ਤੋਂ ਜਲਦੀ ਜਿਹੜੇ ਆ ਇਹ ਕਾਨੂੰਨ ਜਿਹੜੇ ਉਹਨਾਂ ਨੇ ਪਾਸ ਕੀਤੇ ਆ ਉਹਨਾਂ ਨੂੰ ਵਾਪਸ ਲਵੇ ਤੇ ਜਿਹੜੀ ਜਨਤਾ ਜਿਹੜੀ ਹੈਗੀ ਆ ਉਹਨਾਂ ਦੇ ਵਿਰੋਧ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਹੈ ਉਹ ਡਟ ਕੇ ਖੜੀ ਰਹੂਗੀ ਜਿੰਨੀ ਦੇਰ ਤੱਕ ਇਹ ਬਿੱਲ ਵਾਪਸ ਨਹੀਂ ਹੁੰਦੇ।
ਮੋਦੀ ਸਰਕਾਰ ਮੁਰਦਾਬਾਦ!
ਨੇੜੇ ਆ ਯਾਰ ਇਹ।
ਮੁਰਦਾਬਾਦ! ਮੋਦੀ ਕੁੱਤਾ ਹਾਏ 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 ਯਾਰ, ਆਵਾਜ਼ ਨਹੀਂ ਗੂੰਜਦੀ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਿਸਾਨ ਵਿਰੋਧੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ। ਮੋਦੀ ਕੁੱਤਾ ਹਾਏ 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 ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹਨਾਂ ਸਰਕਾਰਾਂ ਦੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਇਹਨਾਂ ਸਰਕਾਰਾਂ ਦੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹਨਾਂ ਸਰਕਾਰਾਂ ਦੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ। ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ
ਅੱਗੇ ਰੱਖ ਦੇ, ਅੱਗੇ, ਅੱਗੇ, ਅੱਗੇ। ਉਹ ਜੱਸੇ, ਅੱਗੇ ਰੱਖ ਦੇ। ਬਸ ਬਸ, ਇੱਦਾਂ ਹੀ ਰਹਿਣਾ, ਇੱਦਾਂ ਹੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਜਾ ਪੈਰ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ।
ਗੋਡੇ।
ਪੈਰ ਜੁੱਤੀ ਦਾ, ਮੋਦੀ ਸਾਲਾ
ਖੁੱਲ ਕੇ, ਖੁੱਲ ਕੇ, ਖੁੱਲ ਕੇ।
ਭਾਈ ਮਾੜਾ ਪਿੱਛੇ ਆਇਆ। ਮੋਦੀ ਸਾਲਾ ਕੁੱਤੀ ਦਾ।
ਛੋਟੇ ਵੀਰ, ਮਾੜਾ ਜਿਹਾ ਬੇਟੇ ਐਨੂੰ।
ਮੋਦੀ ਸਾਲਾ ਕੁੱਤੀ ਦਾ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬੇਟੇ, ਮਾੜਾ ਜਿਹਾ ਪਿੱਛੇ ਨੂੰ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਭਾਜੀ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ।
ਕਰਮਵੀਰ, ਓ ਕਰਮਵੀਰ।
ਅੱਗੇ ਬਾਈਟ ਕਰਨੀ ਹੈ ਕਿਸੇ ਨੇ?
ਉਹ ਬਾਈ ਹੁਣੀ ਕਰਨਗੇ। ਕਰਨੀ ਕਰਨੀ ਦੋ ਜਣੇ।
ਪੈਰ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ। ਸੱਜਾ ਪੈਰ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ। ਸੱਜਾ ਪੈਰ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।